ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੂਫੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੱਗੋਮਾਹਲ ਦੇ ਬਿਲਕੁਲ ਨਾਲ ਹੀ ਪਿੰਡ ਹੈ ਜਿਹੜਾ ਵੀਰ ਜੀ ਹੁਣਾਂ ਦਾ। ਮੇਨ ਰੋਡ ਤੋਂ ਤਕਰੀਬਨ 1 ਕਿਲੋਮੀਟਰ ਸਾਈਡ ਤੇ ਘਰ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਵੀ ਤੁਹਾਨੂੰ ਕਾਫੀ ਕਮਾਲ ਦੀਆਂ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਜਦੋਂ ਵੀ ਵੀਰ ਜੀ ਹੁਣਾਂ ਕੋਲ ਆਈਦਾ ਵਾ, ਚੰਗਾ ਹੀ ਮਾਲ ਹੁੰਦਾ ਵਾ ਸਾਰਾ, ਚੰਗੀਆਂ ਸੋਹਣੀਆਂ ਝੋਟੀਆਂ ਹੁੰਦੀਆਂ ਵਾ। ਤੇ ਇੱਕ ਗਾਂ ਵੀ ਤੁਹਾਨੂੰ ਦਿਖਾਉਣੀ ਅੱਜ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਇੱਥੇ ਆ ਸਕਦਾ, ਵੀਡੀਓ ਕਾਲ ਤੇ ਆਪਣੇ ਦੋ ਟਾਈਮ ਚੁਆ ਲਿਆ ਕਰੋ। ਤੁਸੀਂ ਪੈਸੇ ਖਰਚਣੇ ਆ, ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਉਦਣ ਵਾਲਾ ਵਿਕ ਗਿਆ ਜੀ।
ਠੀਕ, ਕਿੰਨੇ ਕੁ ਆਏ ਫੋਨ ਫਾਨ ਫਿਰ?
ਫੋਨ ਬਹੁਤ ਆਇਆ ਜੀ, ਬਠਿੰਡੇ ਤੱਕ ਫੋਨ ਆਏ। ਬਠਿੰਡੇ ਵਾਲਿਆਂ ਨੇ ਦੋ ਮਹੀਆਂ ਖੜੀਆਂ ਇੱਥੋਂ ਖੁਦ ਆਣ ਕੇ ਆ।
ਅੱਛਾ ਅੱਛਾ, ਬਠਿੰਡਿਓਂ ਆਏ ਸੀ ਤੇ।
ਹਾਂ, ਬੜੀ ਸਿਫਤ ਕਰਨ ਦੇ ਆਂਦੇ, ਪਹਿਲੀ ਵਾਰ ਤੁਹਾਡੀ ਵੀਡੀਓ ਵੇਖੀ ਤੇ ਬਹੁਤ ਵਧੀਆ ਵੀਡੀਓ ਸਾਨੂੰ ਲੱਗੀ ਤੇ ਅਸੀਂ ਖੁਦ ਉਹਨਾਂ ਨੇ ਆਣ ਕੇ ਇੱਥੋਂ ਖੜੀਆਂ, ਦੋ ਟਾਈਮ ਚਵਾਈ ਕਰਾ ਕੇ ਖੜੀਆਂ।
ਅੱਛਾ ਅੱਛਾ, ਆਪ ਆਣ ਕੇ। ਅੱਛਾ, ਇੱਥੇ ਆ ਕੇ ਦੋ ਟਾਈਮ ਚਵਾਈ ਕਰਾ ਕੇ ਖੜੀਆਂ।
ਹਾਂਜੀ ਹਾਂਜੀ ਹਾਂਜੀ।
ਚਲੋ ਇਹ ਚੀਜ਼ ਦਾ ਜਦੋਂ ਵਾਧਾ ਵਾ ਤੇ ਨਾਲੇ ਚਵਾਈ ਕਰਕੇ ਹੀ ਖੜਨੀ ਚਾਹੀਦੀ ਹਰ ਕਿਸੇ ਨੂੰ।
ਹਾਂ, ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤੇ ਭੈਣ ਭਰਾਵਾਂ ਨੂੰ ਆਹੁੰਦੇ ਆ ਵੀ ਤੁਸੀਂ ਆਣ ਕੇ ਦੋ ਡੰਗ ਤਸੱਲੀ ਕਰਕੇ ਆਪਣੀ ਖੜੋ ਦਾ, ਕਿਉਂ ਮੁੜ ਕੇ ਲਾਮਾ ਨਹੀਂ ਹੁੰਦਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਮਾਲ ਤੇ ਅੱਜ ਵੀ ਸਾਰਾ ਸੋਹਣਾ ਹੀ ਆ ਹਨਾ?
ਹਾਂਜੀ, ਮਾਲ ਤੇ ਤੁਹਾਨੂੰ ਪਤਾ ਵੀ ਸੁਸਰਾ ਹੀ ਲਈਦਾ ਮਾਲ ਆ।
ਠੀਕ ਹੈ।
ਦੂਜੀ ਵੀਡੀਓ ਪਾਉਣ ਲੱਗੇ ਅਸੀਂ ਤੇ ਰੱਬ ਦੀ ਕਿਰਪਾ ਨਾਲ ਮਾਲ ਤੇ ਟਿਕਟਾਂ ਵਾਂਗੂ ਵਿਕ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਮੇਰਾ ਜਾਰਜ ਮਸੀਹ ਆ, ਤਹਿਸੀਲ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਡਾਕਖਾਨਾ ਗੱਗੋਮਾਹਲ।
ਹਾਂਜੀ, ਠੀਕ ਹੈ। ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ, 99144 96237।
ਠੀਕ ਹੈ। ਤੇ ਅੱਜ ਆਪਣੇ ਕੋਲ ਹੈਗੀਆਂ ਪੰਜ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ, ਪੰਜ ਮੱਝਾਂ ਇੱਕ ਗਾਂ।
ਪਹਿਲਾਂ ਗਾਂ ਹੀ ਵਿਖਾ ਦਈਏ।
ਹਾਂਜੀ ਹਾਂਜੀ।
ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆਹ ਵਾਲੀ ਵੈੜ ਹੀ ਤੁਹਾਨੂੰ ਦਿਖਾਉਣੀ ਆ। ਕਿੰਨਵਾਂ ਸੂਆ ਜੇ ਇਹਦਾ?
ਇਹ ਸੂਆ ਦੂਜਾ ਵੀਰ ਜੀ, ਇਹਨੂੰ ਸੂਈ ਨੂੰ ਹਫਤਾ ਹੋਇਆ ਜੋ, ਹਾਲੇ ਕੱਚਾ ਮੈਲਾ ਥੋੜਾ ਜਿਹਾ ਮਾਰਿਆ ਜੋ ਅੱਜ ਇਹਨੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਹਫਤਾ ਹੋ ਗਿਆ ਵਾ। ਠੀਕ ਹੈ। ਤੇ ਕਿੰਨਾ ਕੁ ਦੁੱਧ ਤਿਆਰ ਇਹਦੇ ਕੋਲ?
ਹਾਂਜੀ, ਦੁੱਧ ਇਹਦੇ ਕੋਲ 15 ਲੀਟਰ ਵੀਰ ਜੀ ਤਿਆਰ ਜੋ, 20 ਪਲੱਸ ਕਰੇਗੀ ਦੁੱਧ।
ਤਿਆਰ। ਅੱਛਾ, 20 ਪਲੱਸ ਕਰ ਜੂਗੀ।
ਹਾਂਜੀ ਹਾਂਜੀ।
ਤੋਰ ਦੋ ਫਿਰ ਵੀਰ ਜੀ ਇਹ ਕਰੀ ਨੂੰ। ਬਾਕੀ ਸੋਹਣੇ ਰੰਗ ਰੂਪ ਚ ਆ। 15 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ।
ਬਾਕੀ ਆ ਮਿਲਕ ਵੇਨ ਵੀ ਇਹਦੀ ਲਾਗੇ ਤੋਂ ਦੇਖ ਸਕਦੇ ਜੀ। ਤੇ ਥਣਾਂ ਦਾ ਸਾਈਜ਼ ਗੈਪ ਵੀ ਇੱਕ ਵਾਰੀ ਇੱਧਰ ਨੂੰ ਕਰ ਦੇ।
ਹਾਂਜੀ, ਬਹੁਤ ਠੰਡੀ ਧੀਰੀ ਵੀਰ ਜੀ, ਇਸ ਤਰ੍ਹਾਂ ਬੈਠਾ ਜੇ ਕੋਈ ਚੱਕਰ ਨਹੀਂ ਉਹੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ।
ਤੇ ਆਹ ਬੱਚਾ ਜੀ ਇਹਦਾ।
ਹਾਂ,
ਮਗਰ ਕੀ ਜੇ?
ਮਗਰ ਵੱਛਾ ਜੀ ਵੀਰ ਜੀ।
ਠੀਕ ਹੈ ਜੀ। ਤੇ ਥਣ ਤੁਹਾਨੂੰ ਓਕੇ ਸਾਰੇ?
ਹਾਂ ਜੀ ਹਾਂਜੀ, ਥਣਾਂ ਦੀ ਫੁੱਲ ਗਰੰਟੀ ਜੀ।
ਕੋਈ ਵਾਧ ਘਾਟ?
ਅਗਲੇ ਨਾਲ ਅਗਲਾ ਚੋਣ, ਪਿਛਲੇ ਨਾਲ ਪਿਛਲਾ ਚੋਣ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ 60,000 ਰੁਪਈਆ।
ਤੇ ਵਿੱਚੋਂ ਕਰਨਾ ਕੋਈ ਮਾਣ ਤਾਣ?
ਤਿੰਨ ਘੱਟ ਕਰ ਲਓ।
ਅੱਛਾ, 57,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਚਲੋ ਬਾਕੀ ਕੋਈ ਫੋਨ ਲਾਵੇ ਤੇ ਮੌਕੇ ਤੇ ਹੋਰ
ਹੋਰ ਕਰ ਦਾਂਗੇ ਮਾਨ, 55,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 55,000 ਦੀ ਦੇ ਦੋਗੇ। ਤੇ ਠੀਕ ਹੈ, ਤੇ ਹੁਣ 15ਲੀਟਰ ਘਰੋਂ ਜਿਹੜਾ ਚਵਾ ਦੋਗੇ?
ਹਾਂ, ਨਾ ਛੋੜ ਛਾੜ ਕਰ ਦਾਂਗੇ ਵਿੱਚ। ਹਾਂ ਜੀ ਹਾਂਜੀ, ਚੋਗੇ ਖੜਨ ਦੋ ਡੰਗ ਤਿੰਨ ਡੰਗ ਚੋਗੇ ਖੜਨ ਜੀ।
ਠੀਕ ਹੈ ਜੀ। ਤੇ ਆ ਬੈਣੀ ਵਾਲੇ ਪਾਸੇ ਤਾਂ ਵੀ ਥਣ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਵਾ। ਤੇ ਇੱਕ ਵਾਰੀ ਪਿੱਛੋਂ ਵੀ ਦੁਬਾਰਾ ਤੋਂ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਹੁਣ ਜਿਹੜੀ ਆ ਝੋਟੀ ਤੁਹਾਨੂੰ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਸੂਆ ਪਹਿਲਾ ਜੋ, ਚਾਰ ਦੰਦ ਜੋ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਤਕਰੀਬਨ ਮਹੀਨਾ ਹੋ ਗਿਆ ਹੋਏਗਾ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਅੱਛਾ, ਬੱਚਾ ਕੀ ਇਹਦੇ ਮਗਰ?
ਹਾਂਜੀ, ਕੱਟੀ ਜੋ ਕੱਟੀ।
ਕੱਟੀ ਆ।
ਹਾਂਜੀ, ਦੁੱਧ 9 ਲੀਟਰ ਤਿਆਰ ਜੋ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ? ਤਿਆਰ ਬਿਲਕੁਲ।
ਹਾਂਜੀ ਹਾਂਜੀ
ਤੋਰੋ ਫਿਰ ਇੱਕ ਵਾਰੀ ਇਹਨੂੰ। ਆਹ ਕੱਟੀ ਜਿਹੜੀ ਬੈਠੀ, ਆਹ ਕੱਟੀ ਜੇ ਇਹਦੀ।
ਹਾਂਜੀ ਹਾਂਜੀ,
ਬਾਕੀ ਸੋਹਣੀ ਝੋਟੀ ਆ, ਜਵਾਨ ਆ ਝੋਟੀ ਪੂਰੀ ਜਿਹੜੀ।
ਬੜੀ ਕੱਟੀ ਕਰਤੂਤ ਵਾਲੀ ਜੀ।
ਬਾਕੀ ਚੰਗੇ ਗੈਪ ਤੇ ਜਿਹੜਾ ਵਾ ਥਣ ਇਹਦੇ ਲੱਗਾ ਤੇ ਪਿੱਠ ਪੁੜੇ ਦੀ ਚੰਗੀ ਆ ਪੂਰੀ। ਲੈ ਜਾ, ਸਾਂਭੀ ਸੁੰਬੀ ਵੀ ਚੰਗੀ ਆ। ਜਿਹਨੇ ਘਰ ਰੱਖਣ ਲਈ ਲੈਣੀ ਉਹਦੇ ਵਾਸਤੇ ਚੰਗੀ ਆ। ਗਾਂ ਵੀ ਦੋ ਸੂਏ ਚੋ ਕੇ ਫੇਰ ਗਾਂ ਇਹੋ ਜਿਹੀਆਂ ਝੋਟੀਆਂ ਨਫਾ ਦੇ ਜਾਂਦੀਆਂ। ਆਹ ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਠੀਕ ਹੈ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਵੀਰ ਜੀ ਇਹਦਾ ਮੁੱਲ 80,000 ਰੁਪਈਆ।
80,000 ਆ।
ਹਾਂਜੀ,
ਵਿੱਚੋਂ ਕਰਨਾ ਕੋਈ ਮਾਣ ਤਾਨ?
ਮਾਨਤਾਨ 76,000 ਦੀ ਵੀਰ ਜੀ। ਹਾਂ ਨਾ।
ਅੱਛਾ, 76,000 ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਬਾਕੀ ਸੋਹਣੀ ਝੋਟੀ ਆ ਜਿਹੜੀ। ਤੇ ਆਹ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਇੱਕ ਵਾਰੀ। ਬਾਕੀ ਜੇ ਵੀਡੀਓ ਬਣਾਉਣ ਦਾ ਟਾਈਮ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਜਿਹੜਾ ਹਵਾਨੇ ਦੇ ਅੰਦਾਜ਼ੇ ਲਾਵੇ, ਬਾਕੀ ਕੋਈ ਥਣਾਂ 'ਚ ਨਹੀਂ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਆ ਹਨਾ।
ਹਾਂਜੀ,
ਤੋਰੋ ਫਿਰ ਇਹਨਾਂ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ ਪਹਿਲੇ ਸੂਏ ਨੇ 12 ਕਿਲੋ ਕੱਢਿਆ ਤੇ ਹੋ ਸਕਦਾ 13 14 ਕਿਲੋ, 14 ਕਿਲੋ ਭਰੇਗੀ ਦੁੱਧ।
ਤੇ ਸੂਆ ਦੂਸਰਾ ਹਨਾ।
ਸੂਆ ਦੂਸਰਾ ਜੋ।
ਤੇ ਬਾਕੀ 2-4 ਦਿਨ ਕੋਈ ਲੈ ਜਾਊਗੀ ਸੂਣ 'ਚ, ਹਫਤੇ ਦੇ ਅੰਦਰ ਅੰਦਰ ਜਿਹੜਾ ਸੂ ਪਊਗੀ।
ਹਾਂਜੀ ਹਾਂਜੀ ਹਾਂਜੀ
ਇੱਕ ਮਿੰਟ ਆ ਚਿਹਰਾ ਦਿਖਾ ਦਈਏ ਇਹਦਾ ਚੰਗੀ ਤਰ੍ਹਾਂ। ਚਲੋ ਲੈ ਜਾ ਫਿਰ। ਬਾਕੀ ਸੋਹਣੀ ਝੋਟੀ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, ਚੰਗੀ ਤਿਆਰ ਹੁੰਦੀ ਹੈ।
ਅਜੇ ਗੱਭਣ ਆ, ਅਜੇ ਹਫਤੇ ਦੇ ਲਾਗੇ ਬੰਨੇ ਟਾਈਮ ਜਿਹੜਾ ਲੈ ਜਾਊਗੀ ਸੂਣ ਚ। ਤੇ ਆਹ ਜਿਹੜੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਉਹ ਇਦਾਂ ਭਾਵੇਂ ਬਹਿ ਜਾ, ਠੰਡੀ ਧੀਰੀ ਬਹੁਤ ਵਲੈਤਣਾ ਗਾਈਆਂ ਨੂੰ।
ਠੀਕ ਹੈ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਮੁੱਲ ਇਹਦਾ ਭਾਜੀ 90,000 ਰੁਪਈਆ।
90,000 ਆ।
ਹਾਂਜੀ।
ਤੇ ਵਿੱਚੋਂ ਕਿੰਨਾ ਕਰਨਾ ਮਨ?
3000 ਦਾ ਕਰਦਾ, 87,000 ਦੀ ਦੇ ਦਾਂਗੇ।
ਅੱਛਾ, 87,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ, ਮੌਕੇ ਤੇ ਮਾਣ ਤਾਨ ਹੋਰ ਹੋ ਜਾਊਗਾ।
ਹਾਂ।
ਤੇ ਹੁਣ ਆ ਵੀ ਗੱਭਣ ਜੇ?
ਹਾਂਜੀ, ਇਹ ਵੀ ਗੱਭਣ ਹੈ।
ਬਾਕੀ ਕੱਦ ਕਾਠ ਦੀ ਇਹ ਵੀ ਚੰਗੀ ਆ।
ਬੜੀ ਵੱਡੀ।
ਮੱਝਾਂ ਸਾਰੀਆਂ ਭਾਰੀਆਂ ਹੀ ਆ ਜਿਹੜੀਆਂ ਸਰੀਰੋਂ ਵੀ ਤੇ ਕੱਦ ਕਾਠ ਦੀਆਂ ਵੀ ਚੰਗੀਆਂ ਵਾ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀਰ ਜੀ ਪਹਿਲੇ ਸੂਏ ਨੇ ਚਵਾਇਆ ਜੋ 13 ਕਿਲੋ, ਐਤਕਾਂ 16 ਕਿਲੋ ਉਮੀਦ ਹੈ ਵੀ ਕਰੇਗੀ ਪੱਕਾ ਦੁੱਧ, ਬੜੀ ਮੈਂ ਵੱਡੀ।
ਹਾਂਜੀ, ਠੀਕ ਹੈ, ਆ ਜਾਓ ਲਿਆਓ ਫਿਰ। ਆਹ ਦੇਖ ਸਕਦੇ ਜੀ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਜੇ, ਤਿਆਰ ਹੋਣੀ ਆ ਥੱਲਿਓਂ ਇਹ। ਲੈ ਜਾਓ ਘੁਮਾ ਕੇ। ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਹਾਂ, ਦੇਖ ਸਕਦੇ ਥਣ ਵੀ। ਬਾਕੀ ਚੰਗੀ ਜੰਮੀ ਪਲੀ ਝੋਟੀ ਆ ਇਹ ਵੀ, ਤੇ ਜੇ ਚੰਗੀ ਤਿਆਰ ਹੋਊਗੀ। ਹਾਂ, ਦੇਖ ਸਕਦੇ ਹਵਾਨਾ ਇਹਦਾ, ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ, ਦੂਰ ਦੂਰ ਚੰਗਾ ਦੂਰ ਦੂਰ ਥਣ ਇਹਦੇ ਵੀ ਲੱਗਾ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 95,000 ਰੁਪਈਆ।
95,000 ਹੈ। ਬਾਕੀ ਵਿੱਚ ਮਾਣ ਤਾਨ?
ਹਾਂ ਨਾ, 90,000 ਚੋਂ ਛੋਟ ਹੋਏਗੀ।
ਅੱਛਾ, 90,000 ਚ ਛੋਟ ਕਰ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਨੀਲੀ ਰਾਵੀ ਦੀ ਮੱਝ ਆ ਗਈ ਜਿਹੜੀ, ਇਹ ਦੋਵੇਂ ਸੂਈਆਂ ਸਵਾਈਆਂ ਵਾ ਹੁਣ। ਇਹ ਵੀ ਚੰਗੀਆਂ ਭਾਰੀਆਂ ਹੀ ਆ ਦੋਵੇਂ। ਹਾਂ, ਇਹਦਾ ਵੀ ਹਵਾਨਾ ਦੇਖ ਸਕਦੇ ਲਾਗੇ ਤੋਂ। ਕਿੰਨੇ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਇਹ ਕੱਲ ਦੀ ਸੂਈ ਜੇ ਵੀਰ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਵੀਰ ਜੀ ਇਹ 15-16 ਕਿਲੋ ਕਰੇਗੀ।
ਅੱਛਾ,
ਤੇ ਬਾਕੀ ਅੱਜ ਮੌਕੇ ਤੇ ਹੁਣ ਜਿਹੜੀ ਬੋਲੀ ਆ, ਰਾਤੀ 4 ਕਿਲੋ ਚੋਏ, ਸਵੇਰੇ ਮੈਂ 5 ਕਿਲੋ ਚੋ ਕੇ ਤੇ ਸਾਫ਼ ਕਰਤੀ ਹੈ।
ਠੀਕ ਹੈ ਜੀ।
ਹਾਂਜੀ, ਗਰਮੀ ਦੇ ਵਿੱਚ ਤੁਹਾਨੂੰ ਪਤਾ ਵਾ ਮਾਲ ਨੂੰ ਨਹੀਂ ਰਹਿਣ ਦੇਣਾ ਚਾਹੀਦਾ ਬੋਲੇ ਦੇ।
ਠੀਕ ਹੈ ਜੀ।
ਹਾਂਜੀ, ਆ ਚੋਤੀ ਉਤਰਾ 15-16 ਕਿਲੋ ਦੁੱਧ ਕਰੇਗੀ ਮੈਂ, ਬੜੀ ਚੰਗੀ ਮੈਂ।
15-16 ਦੇ ਲਾਗੇ ਬੰਨੇ ਜਿਹੜਾ ਕਹਿੰਦੇ ਕਿ ਦੁੱਧ ਚਵਾਈ ਜਾਊਗੀ। ਬਾਕੀ ਚੰਗੀ ਭਾਰੀ ਝੋਟੀ ਆ ਜਿਹੜੀ ਇਹ ਵੀ।
ਚਲੋ ਲੈ ਜਾ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਕਰੇ। ਪਸੰਦ ਆਉਣ ਵਾਲੀਆਂ ਝੋਟੀਆਂ ਵਾ, ਜਿਹੜੇ ਕਿਸੇ ਵੀਰ ਨੇ ਲੈਣੀਆਂ ਵਾ। ਚੰਗੀਆਂ ਸੋਹਣੀਆਂ ਸ਼ੌਕੀਨ ਝੋਟੀਆਂ ਵਾ ਸਾਰੀਆਂ। ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਵਾ ਤੇ ਬਾਕੀ ਥੱਲਿਓਂ ਵੀ ਚੰਗੀਆਂ ਤਿਆਰ ਹੋਈਆਂ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਲੱਖ ਰੁਪਈਆ।
ਲੱਖ ਆ।
ਹਾਂਜੀ।
ਤੇ ਵਿੱਚ ਮੌਕੇ ਤੇ ਮਾਣ ਤਾਨ ਹੋ ਜਾਊਗਾ?
95,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 95,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਆ ਗਈ ਪੰਜਵੇਂ ਨੰਬਰ ਤੇ। ਇਹਦਾ ਝੋਟੀ ਦਾ ਕਿੰਨਵਾਂ ਸੂਆ ਜੇ?
ਇਹਦਾ ਸੂਆ ਵੀ ਦੂਜਾ ਜੋ।
ਦੂਸਰਾ ਸੂਆ ਹੈ।
ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਆ, ਚੰਗਾ ਦੂਰ ਦੂਰ ਥਣ ਆ ਇਹਦਾ ਵੀ। ਤੇ ਇਹਨਾਂ ਦੇ ਬੱਚੇ ਆ ਜੇ?
ਹਾਂਜੀ ਹਾਂਜੀ।
ਤਾਜ਼ੇ ਬੱਚੇ ਆ ਜਿਹੜੇ ਬਿਲਕੁਲ ਗਿੱਲੇ ਨਾੜੂ ਆ।
ਹਾਂ, ਤਾਜ਼ੇ ਵੀਰ ਜੀ, ਕੱਲ੍ਹ ਦੀਆਂ ਸੂਈਆਂ, ਕੱਲ੍ਹ ਦੀਆਂ। ਹਾਂਜੀ ਹਾਂਜੀ ਹਾਂਜੀ, ਦੋਵਾਂ ਦੇ ਮਗਰ ਕੱਟੀਆਂ ਜੀ ਆ ਵੇਖੋ।
ਉਹ ਵੀ ਕੱਲ੍ਹ ਦੀ ਸੂਈ ਜੇ? ਦੋਵੇਂ ਕੱਟੀਆਂ ਵਾ, ਤਿੰਨੇ ਹੀ ਕੱਟੀਆਂ ਹੀ ਆ ਜਿਹੜੀਆਂ ਇਹ।
ਹਾਂਜੀ। ਉੱਠ ਉੱਠ ਉੱਠ।
ਬਿਲਕੁਲ ਅਜੇ ਖੁਰ ਵੀ ਤਾਜ਼ੇ ਹੀ ਆ, ਆਹ ਦੇਖ ਸਕਦੇ ਨਾੜੂ ਇਹਦਾ ਵੀ ਨਾਲ ਤਾਜ਼ਾ ਹੀ ਆ।
ਬਿਲਕੁਲ ਨਾਲ।
ਤੇ ਕਿੰਨੇ ਕੁ ਦੁੱਧ ਵਾਲੀ ਜੇ ਆ ਝੋਟੀ?
ਇਹ ਦੁੱਧ ਵੀਰ ਜੀ 12 ਕਿਲੋ ਚਵਾਏਗੀ।
ਅੱਛਾ,
12 ਚਵਾ ਜੇ, 13 ਚਵਾ ਜੇ, ਇੰਨਾ ਕੁ ਚਵਾਏਗੀ ਪੱਕਾ।
ਤੇ ਅਜੇ ਤਾਂ ਚਲੋ ਬੋਲਾ ਹੀ ਆ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ ਹਾਂਜੀ।
ਬਾਕੀ ਨਿੱਗਰ ਹਵਾਨੇ ਦੀ ਆ। ਬਾਕੀ ਅਜੇ ਟਾਈਮ ਹੀ ਦੁਪਹਿਰ ਦਾ ਵਾ, ਆਪਣੇ ਸ਼ਾਮ ਤੱਕ ਜਿਹੜਾ ਦੁੱਧ ਦੇ ਹਿਸਾਬ ਨਾਲ ਹਵਾਨੇ ਤਿਆਰ ਕਰੂਗੀ। ਆਹ ਦੇਖ ਸਕਦੇ ਹਵਾਨੇ ਇਹਦਾ ਵੀ ਲਾਗੇ ਤੋਂ। ਤੇ ਇਹਦਾ ਵੀਰ ਜੀ ਫਿਰ ਕਿੰਨਾ ਜੇ ਮੁੱਲ?
ਇਹਦਾ ਵੀਰ ਜੀ 90,000 ਰੁਪਈਆ।
90,000 ਆ।
ਹਾਂ ਨਾ 85,000 ਦੀ।
ਅੱਛਾ, ਹਾਂ ਨਾ 85,000 ਦੀ ਦੇ ਦੇਣੀ ਆ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮਾਨ ਤਾਨ ਮੌਕੇ ਤੇ ਹੋ ਜਾਊਗਾ।
ਆ ਕੋਈ ਛੋਟ ਵਗੈਰਾ ਕਰ ਦਾਂਗੇ ਥੋੜਾ ਜਿਹਾ। ਹਾਂ, ਸਾਰੀਆਂ ਮਈਆਂ ਚ ਮਾਣ ਤਾਨ ਫੋਨ ਲਾਵੇ ਕੋਈ ਵੀਰ, ਮਾਣ ਤਾਨ ਕਰਾਂਗੇ।
ਬਾਕੀ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।